ਸੱਚੇ ਪਾਤਸ਼ਾਹ ਕਹਿੰਦੇ, ਇਹ ਮਨੁੱਖ ਕਿਹਦੇ ਨਾਲ ਲੱਗਿਆ ਹੋਇਆ ਹੈ? ਕੋਈ ਸੋਨੇ ਨਾਲ ਲੱਗਿਆ ਹੋਇਆ ਹੈ, ਕੋਈ ਮਹਿਲ ਮਾੜੀਆਂ ਨਾਲ ਲੱਗਿਆ ਹੋਇਆ ਹੈ, ਕੋਈ ਸਾਧ ਸੰਗਤ ਜੀ ਆਪਣੇ ਰੂਪ ਦਾ ਮਾਣ ਕਰੀ ਬੈਠਾ ਹੈ, ਕੋਈ ਕਹਿੰਦਾ ਮੇਰੇ ਬਸਤਰ ਸੋਹਣੇ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਕੂੜ ਹੈ, ਇਹ ਮਨੁੱਖ ਵੀ ਝੂਠਾ ਹੈ ਤੇ ਕੂੜੀਆਂ ਚੀਜ਼ਾਂ ਨਾਲ ਇਹ ਪਿਆਰ ਪਾਈ ਬੈਠਾ, ਝੂਠ ਨਾਲ ਪਿਆਰ ਪਾਈ ਬੈਠਾ ਸਾਧ ਸੰਗਤ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਡਾ ਨਿਉ, ਐਡਾ ਪਿਆਰ ਬਣਾਈ ਬੈਠਾ ਇਹ ਇਹ ਚੀਜ਼ਾਂ ਨਾਲ। ਕਿਸੇ ਨੂੰ ਸਾਧ ਸੰਗਤ ਜੀ ਅਹੁਦਿਆਂ ਦਾ ਮਾਣ ਹੈ। ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਰੀ ਗੱਲ ਹੀ ਕਰਤੀ ਗੁਰਬਾਣੀ ਦੇ ਵਿੱਚ। ਤੇ ਗੁਰੂ ਪਾਤਸ਼ਾਹ ਨੇ ਇਹ ਜੋ ਸਮਾਜ ਵਿੱਚ ਹੋ ਰਿਹਾ, ਕਿਉਂਕਿ ਪੌੜੀ ਦੇ ਵਿੱਚ ਜਦੋਂ ਅਸੀਂ ਸ਼ਲੋਕ ਦੇ ਵਿੱਚ ਗੁਰੂ ਪਾਤਸ਼ਾਹ ਗੱਲ ਕਰਦੇ ਆ ਨਾ ਸਾਧ ਸੰਗਤ ਜੀ, ਪਹਿਲਾਂ ਮਹਾਰਾਜ ਦੱਸਦੇ ਆ ਵੀ ਇਹ ਮਨੁੱਖ ਕੀ ਕਰ ਰਿਹਾ ਹੈ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਉਸੇ ਸ਼ਲੋਕ ਵਿੱਚ, ਉਸੇ ਪੌੜੀ ਵਿੱਚ ਉਹਦਾ ਇਲਾਜ ਕਰਦੇ ਆ ਸੱਚੇ ਪਾਤਸ਼ਾਹ। ਮਹਾਰਾਜ ਕਹਿੰਦੇ ਇਹ ਮਨੁੱਖ ਆ ਜਿਹੜਾ, ਇਹ ਦੁਨੀਆ ਦੇ ਲੋਕ ਆ ਜਿਹੜੇ, ਇਹ ਸਾਰੇ ਝੂਠ ਵਿੱਚ ਲੱਗੇ ਹੋਏ ਆ ਤੇ ਝੂਠ ਵਿੱਚ ਲੱਗ ਕੇ ਤੇ ਵਿਸਰਿਆ ਕਰਤਾਰ, ਉਹ ਸੱਚ ਇਹਨਾਂ ਨੇ ਵਿਸਾਰਤਾ। ਪਾਤਸ਼ਾਹ ਕਹਿੰਦੇ ਜੇ ਸਾਧ ਸੰਗਤ ਜੀ ਅਸੀਂ ਇਹ ਦੁਨੀਆ ਦੀਆਂ ਚੀਜ਼ਾਂ ਵਿੱਚ ਲੱਗ ਕੇ, ਕੋਈ ਸੋਨੇ ਨਾਲ ਪਿਆਰ ਕਰਕੇ, ਕੋਈ ਪਰਿਵਾਰ ਨਾਲ ਪਿਆਰ ਕਰਕੇ, ਕੋਈ ਮਹਿਲ ਮਾਠੀ ਮਾੜੀਆਂ ਨਾਲ ਪਿਆਰ ਕਰਕੇ, ਜਾਂ ਅਸੀਂ ਸੱਤਾ ਦਾ ਰਸ ਭੋਗ ਕੇ ਉਹਦੇ ਨਾਲ ਪਿਆਰ ਕਰਕੇ, ਜੇ ਸਾਥੋਂ ਉਹ ਕਰਤਾਰ ਵਿਸਰ ਗਿਆ ਨਾ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵਿਸਰ ਗਿਆ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰਾ ਇੱਥੇ ਆਇਆ ਪ੍ਰਵਾਨ ਨਹੀਂ ਹੈ ਤੂੰ, ਕਿਉਂਕਿ ਤੂੰ ਝੂਠ ਨਾਲ ਲੱਗਿਆ ਪਿਆ ਹੈ। ਤੂੰ ਇਹਨਾਂ ਚੀਜ਼ਾਂ ਨਾਲ ਜੁੜ ਕੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਵਿਸਾਰ ਦਿੱਤਾ ਹੈ ਤੇ ਤੂੰ ਆਪਣੇ ਜੀਵਨ ਵਿੱਚ ਐਦਾਂ ਦੇ ਕੰਮ ਨਾ ਕਰ। ਤੇ ਸੱਚੇ ਪਾਤਸ਼ਾਹ ਐਦਾਂ ਹੀ ਸਾਧ ਸੰਗਤ ਜੀ ਅੱਗੇ ਬਾਣੀ ਵਿੱਚ ਸਾਨੂੰ ਸਮਝਾ ਰਹੇ ਆ ਹਰ ਇੱਕ ਥਾਂ ਤੇ ਵੀ ਕਿਤੇ ਤੂੰ ਇਹ ਇਹ ਜਿਹੜੀਆਂ ਚੀਜ਼ਾਂ ਇਹ ਬਿਨਸਣ ਵਾਲੀਆਂ ਚੀਜ਼ਾਂ, ਇਹ ਖਤਮ ਹੋ ਜਾਣ ਵਾਲੀਆਂ ਚੀਜ਼ਾਂ ਹੈ। ਇੱਕ ਗੱਲ ਚੇਤੇ ਰੱਖਣੀ ਹੈ ਸਾਧ ਸੰਗਤ ਜੀ, ਜਿਹੜੀ ਚੀਜ਼ ਪੈਦਾ ਹੋਈ ਹੈ, ਜਿਹੜੀ ਚੀਜ਼ ਬਣੀ ਹੈ, ਉਹ ਚੀਜ਼ ਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਉਹ ਕੋਈ ਵੀ ਚੀਜ਼ ਹੋਵੇ, ਸਾਡੇ ਸਾਹਮਣੇ ਸਾਡਾ ਪੁੱਤਰ ਹੈ, ਸਾਡੀ ਧੀ ਹੈ, ਸਾਡਾ ਮਾਂ ਹੈ, ਸਾਡੀ ਪਿਓ ਹੈ, ਤੇ ਜਿੰਨਾ ਵੀ ਕੁਛ ਹੈ, ਸਾਰਾ ਕੁਛ ਹੈ, ਅਸੀਂ ਵੀ ਪੈਦਾ ਹੋਏ ਹਾਂ, ਅਸੀਂ ਵੀ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਤੇ ਸੱਚੇ ਪਾਤਸ਼ਾਹ ਕਹਿੰਦੇ ਤੂੰ ਇਹਨਾਂ ਚੀਜ਼ਾਂ ਮਗਰ ਲੱਗ ਕੇ, ਇਹਨਾਂ ਚੀਜ਼ਾਂ ਨਾਲ ਪਿਆਰ ਪਾ ਕੇ, ਇਹਨਾਂ ਚੀਜ਼ਾਂ ਨਾਲ ਨਿਉ ਲਗਾ ਕੇ ਆਪਣਾ, ਤੇ ਤੂੰ ਉਸ ਕਿਤੇ ਅਕਾਲ ਪੁਰਖ ਵਾਹਿਗੁਰੂ।